ਚਲੋ ਸਰ, ਚਲੋ, ਚਲੋ।
ਪ੍ਰਧਾਨ ਜੀ, ਤੁਸੀਂ ਆਏ ਹੋ, ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ?
ਦੇਖੋ, ਉਹ ਤਾਂ ਮੈਂ ਰੋਜ਼ ਕਹਿੰਦਾ ਕਿ ਅਮਨ ਕਾਨੂੰਨ ਨਾਂ ਦੀ ਕੋਈ ਚੀਜ਼ ਪੰਜਾਬ ਦੇ ਅੰਦਰ ਹੈ ਨਹੀਂ। ਅੱਜ ਮੈਂ ਸਰਪੰਚ ਸਾਹਿਬ ਦੇ ਇੱਥੇ ਬੈਠਣ ਆਇਆ, ਉਹਨਾਂ ਦੇ ਪਰਿਵਾਰ ਕੋਲੇ। ਜੋ ਘਟਨਾਕ੍ਰਮ ਸੀ, ਉਹ ਵੀਡੀਓ 'ਚ ਦੇਖਿਆ ਸੀ ਕਿ ਵਿਆਹ 'ਚ ਬੈਠੇ ਬੰਦੇ ਦੇ ਸਿਰ 'ਚ ਗੋਲੀਆਂ ਮਾਰ ਕੇ ਚਲੇ ਗਏ ਦਿਨ ਦਿਹਾੜੇ। ਔਰ ਇਹ ਪਹਿਲੀ ਘਟਨਾ ਤਾਂ ਹੈ ਨਹੀਂ। ਇਹ ਪਹਿਲਾਂ ਤੁਸੀਂ ਦੇਖੋ ਕਬੱਡੀ ਟੂਰਨਾਮੈਂਟ ਦੇ ਵਿੱਚ ਹੋਇਆ, ਉਸ ਤੋਂ ਬਾਅਦ ਲੁਧਿਆਣਾ ਵਿਆਹ ਦੇ ਵਿੱਚ ਇਹ ਘਟਨਾ ਵਾਪਰੀ, ਤੁਸੀਂ ਦੇਖਿਆ ਹੋਣਾ ਹੈ। ਉਹ ਹਜੇ ਤੱਕ ਨਹੀਂ ਕੋਈ ਫੜਿਆ ਗਿਆ। ਇੱਥੇ ਹੀ ਸਾਡਾ ਬਲਾਕ ਪ੍ਰਧਾਨ ਤਰਨ ਤਾਰਨ ਦਾ ਮਾਰਿਆ ਗਿਆ, ਅੱਜ ਤੱਕ ਪੁਲਿਸ ਬੰਦੇ ਆਇਡੈਂਟੀਫਾਈ ਨਹੀਂ ਕਰ ਸਕੀ ਨਾ।
ਕਰਨ ਆਇਆ ਇੱਥੇ ਉਹਨਾਂ ਦਾ
ਫੜੀ ਸੇ ਉਹ ਡਰਦੇ ਡਰਾਉਂਦੇ, ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਪਰਚਾ ਵਾਪਸ ਲੈ ਲਓ।
ਹਾਂਜੀ, ਇਹ ਗੱਲ ਹੈ।
ਔਰ ਅਸੀਂ ਧਰਨਾ ਲਾ ਕੇ ਸਿਕਿਉਰਿਟੀ ਉਹਦੇ ਲਈ ਸਾਰੀ ਰਾਤ ਬੈਠਾ ਤਾਂ ਸਿਕਿਉਰਿਟੀ ਮਿਲੀ। ਅੱਜ ਇਸ ਪਰਿਵਾਰ ਦੇ ਇਹ ਹਾਲਾਤ ਹੈ ਕਿ ਇਸ ਸਰਪੰਚ ਦੇ ਸਿਰ 'ਚ ਗੋਲੀ ਵੱਜੀ ਵੀ ਹੈ ਪਹਿਲਾਂ। ਚਾਰ ਹਮਲੇ ਇਸ ਸਰਪੰਚ ਸਾਹਿਬ ਤੇ ਹੋਏ, ਲੇਕਿਨ ਪੰਜਾਬ ਦੀ ਪੁਲਿਸ ਨੇ ਜਾਂ ਪੰਜਾਬ ਦੀ ਸਰਕਾਰ ਨੇ ਜਮਾਂ ਕਿਸੇ ਪ੍ਰਕਾਰ ਦਾ ਕੋਈ ਉੱਤਾ ਨਹੀਂ ਕੀਤਾ। ਜੇ ਇਹਨਾਂ ਕੋਲੇ ਮੁਕੰਮਲ ਸਿਕਿਉਰਿਟੀ ਹੁੰਦੀ ਚਾਰ ਹਮਲਿਆਂ ਤੋਂ ਬਾਅਦ, ਤਾਂ ਅੱਜ ਸ਼ਾਇਦ ਇਸ ਘਟਨਾ ਨੂੰ ਅੰਜਾਮ ਜਿਹੜਾ ਹੈ ਉਹ ਗੁੰਡੇ, ਉਹ ਗੈਂਗਸਟਰ ਦੇ ਨਾ ਸਕਦੇ। ਹੁਣ ਹਜੇ ਤੱਕ ਪਰਿਵਾਰ ਵਾਲਿਆਂ ਨੂੰ ਮਿਲੇ ਅਸੀਂ, ਉਹ ਕਹਿੰਦੇ ਸਿਕਿਉਰਿਟੀ ਸਾਨੂੰ ਦੋ ਬੰਦੇ ਭੇਜਤੇ ਹੈ। ਉਹ ਪਹਿਲਾਂ ਵੀ ਇੱਕ ਵਾਰੀ ਬੰਦਾ ਭੇਜਤਾ ਸੀ ਜਦੋਂ ਸਿਰ 'ਚ ਗੋਲੀ ਵੱਜੀ ਸੀ ਸਰਪੰਚ ਸਾਹਿਬ ਦੇ, ਉਹ ਵੀ ਵਾਪਸ ਲੈ ਲਿਆ ਸੀ। ਇਹ ਕੋਈ ਜ਼ਿੰਮੇਵਾਰੀ ਤਾਂ ਹੈ ਨਹੀਂ। ਕੋਈ ਮਰ ਗਿਆ, ਮਰਾ ਗਿਆ, ਪੰਜਾਬ ਦੀ ਪੁਲਿਸ ਇੱਥੋਂ ਤੱਕ ਕੱਲਾ ਕੰਮ ਕਰਦੀ ਹੈ ਕਿ ਪੋਸਟਮਾਰਟਮ ਹੋ ਜਾਏ ਤੇ ਸੰਸਕਾਰ ਹੋ ਜਾਏ, ਉਸ ਤੋਂ ਬਾਅਦ ਪੰਜਾਬ ਦੀ ਪੁਲਿਸ ਇਹ ਸਾਰਾ ਕੰਮ ਭੁੱਲ ਜਾਂਦੀ ਹੈ ਵੀ ਕੀ ਹੋਇਆ ਸੀ, ਕੀ ਨਹੀਂ ਹੋਇਆ ਸੀ। ਸੋ ਹੁਣ ਇਹ ਗੱਲ ਕੀਤੀ ਹੈ ਐਸਐਸਪੀ ਸਾਹਿਬ ਨਾਲ, ਏਡੀਜੀਪੀ ਸਿਕਿਉਰਿਟੀ ਨਾਲ ਵੀ ਕਮ ਸੇ ਕਮ ਇਹਨੂੰ ਚਾਰ ਬੰਦੇ ਘੱਟੋ ਘੱਟ ਦਿੱਤੇ ਜਾਣ, ਬੰਦੇ ਆਇਡੈਂਟੀਫਾਈ ਕੀਤੇ ਜਾਣ। ਐਸਐਸਪੀ ਸਾਹਿਬ ਇੱਥੇ ਆ ਕੇ ਕਮ ਸੇ ਕਮ ਦੱਸਣ ਵੀ ਅਸੀਂ ਬੰਦੇ ਆ ਆਇਡੈਂਟੀਫਾਈ ਕਰ ਲਏ ਹੈ, ਆਹ ਬੰਦਾ ਐਨਕਾਊਂਟਰ ਹੋ ਗਿਆ, ਆਹ ਬੰਦੇ ਸਾਡੀ ਭਾਲ ਜਾਰੀ ਹੈ, ਅਸੀਂ ਲੱਗਾਂਗੇ। ਬਸ ਭਾਲ ਜਾਰੀ ਹੈ ਜੀ, ਟੀਮ ਲੱਗੀ ਵੀ ਹੈ। ਇਹ ਸਟੈਂਡਰਡ ਜਿਹੜਾ ਉੱਤਰ ਹੋ ਗਿਆ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦਾ। ਸੋ ਮੈਂ ਇਹਦਾ ਜ਼ਿੰਮੇਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਮੰਨਦਾ ਹੈ ਤੇ ਨਾਲ ਹੀ ਡੀਜੀਪੀ ਪੰਜਾਬ ਨੂੰ ਮੰਨਦਾ ਹੈ ਇਸ ਗੱਲ ਦਾ ਕਿ
ਪ੍ਰਧਾਨ ਜੀ, ਲੋਕੀ ਪਲਾਇਨ ਕਰ ਰਹੇ ਸਾਡੀ ਏਰੀਆ ਚੋਂ ਹੁਣ ਤੁਹਾਡੀ ਸਰਕਾਰ, 7-8 ਮਹੀਨੇ ਰਹਿ ਗਏ ਇਲੈਕਸ਼ਨ।
ਦੇਖੋ, ਮੈਂ ਤਾਂ ਬਾਈ ਮੇਰੇ ਬੋਲੇ ਤੇ ਫਿਰ ਬਹੁਤ ਸਾਰਾ ਵਿਵਾਦ ਹੋ ਜਾਂਦਾ ਹੈ, ਜਨਤਾ ਫਿਰ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ। ਮੈਂ ਤਾਂ ਇਹ ਕਿਹਾ ਇਹਨਾਂ ਦਾ ਕੰਮ ਇੱਕ ਮਹੀਨੇ ਚ ਮੁਕਾ ਸਕਦੇ ਹੈ, ਪਰ ਇਲਾਜ ਸਾਡੇ ਕੋਲੇ ਉਹੀ ਹੈ, ਫਾਰਮੂਲਾ ਨੰਬਰ 2, ਜਿਹਦੀ ਵਾਰੀ-ਵਾਰੀ ਮੈਂ ਗੱਲ ਕਰਦਾ। ਦੂਸਰਾ, ਜਿਹੜੇ ਕਲਪਰੇਟਸ ਹੈ ਉਹਨਾਂ ਦੇ ਪਰਿਵਾਰਾਂ ਨੂੰ ਵੀ ਨਾਲ 120 ਵਿੱਚ ਰੱਖਣਾ ਚਾਹੀਦਾ, ਜਿਹੜੇ ਪਰਿਵਾਰ ਗੈਂਗਸਟਰਾਂ ਨਾਲ ਇਨਵੋਲਵਡ ਹੈਗੇ।
ਸਦਾ ਇੱਕ ਗੱਲ ਹੈ, ਇੱਕ ਹੀ ਫਾਰਮੂਲਾ, ਹੋਰ ਦੂਜਾ ਕੋਈ ਫਾਰਮੂਲਾ ਨਹੀਂ, ਤਦ ਅਮਨ ਔਰ ਸ਼ਾਂਤੀ ਪੰਜਾਬ ਦੇ ਵਿੱਚ ਆ ਸਕਦੀ ਹੈ, ਜਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਅਮਨ ਔਰ ਸ਼ਾਂਤੀ ਲਿਆਂਦੀ ਹੈ। ਸੋ ਅੱਜ ਮੈਂ ਇੱਥੇ ਆਇਆ, ਮੈਨੂੰ ਸਾਡੇ ਲੀਡਰ ਸਾਹਿਬਾਨਾਂ ਨੇ, ਭੁੱਲਰ ਸਾਹਿਬ ਨੇ ਵੀ, ਸਾਰੇ ਲੋਕਾਂ ਨੇ ਦੱਸਿਆ ਸੀ। ਸੋ ਮੈਂ ਤੇ ਸੁਖਜਿੰਦਰ ਰੰਧਾਵਾ ਸਾਹਿਬ, ਜਿਹੜੇ ਗ੍ਰਹਿ ਮੰਤਰੀ ਰਹੇ ਹੈ, ਸਾਡੇ ਹੋਮ ਮਿਨਿਸਟਰ ਰਹੇ ਹੈ, ਉਹ ਵੀ ਨਾਲ ਆਏ ਹੈ, ਨਾਲ ਡਲਵੀ ਸਾਹਿਬ ਆਏ ਹੈ, ਜੀਰਾ ਸਾਹਿਬ ਆਏ ਹੈ, ਸਾਰੇ ਬਲਾਕ ਪ੍ਰਧਾਨ ਆਏ ਹੈ, ਸਾਰੇ ਇਸ ਹਲਕੇ ਦੇ ਖੇਮਕਰਨ। ਸੋ ਗਹਿਰਾ ਦੁੱਖ ਪ੍ਰਗਟਾਵਾ ਔਰ ਅਸੀਂ ਇਹ ਕਿਹਾ ਹੈ ਕਿ ਅਸੀਂ ਪੰਜਾਬੀ ਹੋਣ ਦੇ ਨਾਤੇ ਜਿੱਥੇ ਤੁਹਾਨੂੰ ਸਾਡੀ ਜ਼ਰੂਰਤ ਹੋਈ, ਬੇਸ਼ੱਕ ਉਹ ਕਿਸੇ ਪਾਰਟੀ ਦੇ ਸਰਪੰਚ ਹੋਣ, ਅਸੀਂ ਉਹਨਾਂ ਦੇ ਨਾਲ ਹੈ, ਪਰਿਵਾਰ ਦੇ ਨਾਲ ਹੈ, ਜਦੋਂ ਸਾਨੂੰ ਸੱਦਣਗੇ ਅਸੀਂ ਖੜੇ ਹੋਵਾਂਗੇ।
ਧੰਨਵਾਦ।